ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੀ ਜਿਹੀ ਗੱਲ ਕਰਦੇ ਆ ਉਹਨਾਂ ਲਾਹਣਤੀਆਂ ਅੱਗੇ, ਜਿਹੜੇ ਲਾਹਣਤੀਆਂ ਨੇ ਕੱਲ੍ਹ ਦਾ ਸੋਸ਼ਲ ਮੀਡੀਆ ਉੱਤੇ ਬੜਾ ਵੱਡਾ ਇੱਕ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐ ਹੋ ਜਾਏਗਾ, ਸੁਖਬੀਰ ਸਿੰਘ ਬਾਦਲ ਨੂੰ ਹੁਣ ਐ ਹੋ ਜਾਏਗਾ। ਸਾਨੂੰ ਕਿਸੇ ਦੇ ਨਵਾਂ ਅਕਾਲੀ ਦਲ ਬਣਾਉਣ ਨਾਲ ਇੱਕ ਇੰਚ ਦਾ ਫਰਕ ਵੀ ਨਹੀਂ ਪੈਣਾ। ਔਰ ਖਾਸ ਕਰਕੇ ਇਹ ਕੌਣ ਲੋਕ ਨੇ ਜਿਹੜੇ ਆਪਦੇ ਅਕਾਊਂਟਸ ਦੇ ਉੱਤੇ ਵਾਰ-ਵਾਰ ਇਹੋ ਜਿਹੀਆਂ ਟਿੱਪਣੀਆਂ ਤੇ ਵਾਰ-ਵਾਰ ਪੋਸਟਾਂ ਪਾ ਰਹੇ ਨੇ? ਜੇ ਇਹਨਾਂ ਦਾ ਪਿਛੋਕੜ ਫਰੋਲ ਕੇ ਵੇਖੋ ਤੇ ਟੋਟਲ ਦਾ ਟੋਟਲ ਇਹ ਕਾਂਗਰਸੀ ਨੇ। ਸਾਰੇ ਹੀ ਕਾਂਗਰਸ ਨੂੰ ਵੋਟਾਂ ਪਾਉਣ ਵਾਲੇ ਨੇ, ਸਾਰੇ ਹੀ ਕਾਂਗਰਸ ਦੇ ਸਪੋਰਟਰ ਨੇ ਤੇ ਸਾਰੇ ਹੀ ਇਹ ਕਾਂਗਰਸ ਨਾਲ ਖੜਨ ਵਾਲੇ ਨੇ। ਬੜੀ ਬੇਸ਼ਰਮੀ ਵਾਲੀ ਗੱਲ ਹੈ ਇਹਨਾਂ ਦੀ। ਉਹ ਤੁਹਾਨੂੰ ਕਾਹਦੀ ਫਿਕਰ ਪੈ ਗਈ ਅਕਾਲੀ ਦਲ ਦੀ? ਕੋਈ ਨਵਾਂ ਅਕਾਲੀ ਦਲ ਬਣੇ, ਕੋਈ ਪੁਰਾਣਾ ਅਕਾਲੀ ਦਲ ਚੱਲੇ, ਤੁਹਾਨੂੰ ਇਸ ਗੱਲ ਦੀ ਚਿੰਤਾ ਕੀ? ਨਾ ਤੁਹਾਡੇ ਖਾਨਦਾਨ ਨੇ, ਨਾ ਤੁਸੀਂ ਪਹਿਲਾਂ ਅਕਾਲੀ ਦਲ ਨੂੰ ਵੋਟ ਪਾਈ ਤੇ ਨਾ ਤੁਸੀਂ ਗਾਂਹ ਪਾਉਣੀ। ਓ ਬੇਸ਼ਰਮੋ, ਓਏ ਲਾਹਨਤੀਓ, ਉਹ ਕਦੀ ਇੱਕ ਟਿਕਾਣੇ ਤੇ ਤੇ ਖੜ ਜਿਆ ਕਰੋ। ਕਦੀ ਤੁਸੀਂ ਅਕਾਲੀ ਦਲ ਦੀ ਸਰਕਾਰ ਵੇਲੇ ਉੱਥੇ ਅਕਾਲੀ ਦਲ ਦੇ ਲੀਡਰਾਂ ਬੂਹੇ ਅੱਗੇ ਗੇੜਾ ਮਾਰ ਆਉਂਦੇ ਹੋ, ਕਾਂਗਰਸ ਦੀ ਸਰਕਾਰ ਹੋਈ ਤੇ ਕਾਂਗਰਸ ਦੇ, ਆ ਪਿੱਛੇ ਜੇ ਵੇਖਿਆ ਝਾੜੂ ਵਾਲੇ ਆਏ ਤੇ ਝਾੜੂ ਵਾਲਿਆਂ ਦੇ ਬੂਹੇ ਅੱਗੇ ਵੀ ਝਾੜੂ ਫੇਰਦੇ ਫਿਰਦੇ ਹੋ। ਸ਼ਰਮ ਕਰ ਲਓ। ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਪਤਾਲ ਤੱਕ ਨੇ, ਨਾ ਇਹ ਖਤਮ ਹੋਇਆ, ਨਾ ਇਹ ਖਤਮ ਹੋਣਾ ਹੈ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੋਈ ਪ੍ਰਧਾਨਗੀ ਨੂੰ ਖਤਰਾ ਹੈ। ਤੁਸੀਂ ਆਪਦਾ ਖੂਨ ਨਾ ਸਾੜੋ, ਆਪਦੀ ਪਾਰਟੀ ਦੀ ਗੱਲ ਕਰੋ ਕਿ ਤੁਹਾਡੀ ਪਾਰਟੀ ਨੇ ਪੰਜਾਬ ਲਈ, ਸਿੱਖਾਂ ਲਈ ਹੁਣ ਤੱਕ ਕੀ ਕੀਤਾ। ਜਿਨ੍ਹਾਂ ਲੋਕਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ, ਉਹਨਾਂ ਦੀ ਕਾਰਗੁਜ਼ਾਰੀ ਜ਼ਰੂਰ ਆਪਦੀਆਂ ਪੋਸਟਾਂ ਪਾ ਕੇ ਜ਼ਾਹਰ ਕਰਿਆ ਕਰੋ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਫਿਕਰ ਤੁਸੀਂ ਤਾਂ ਖਾਸ ਕਰਕੇ ਕਰੋ ਨਾ, ਜਿਹੜੇ ਲੋਕ ਕਦੇ ਨਾ ਅਕਾਲੀ ਦਲ ਨੂੰ ਵੋਟ ਪਾਈ ਤੇ ਨਾ ਤੁਸੀਂ ਅਗਾਂਹ ਭਵਿੱਖ 'ਚ ਪਾਉਣੀ। ਸਿਰਫ ਤੋਂ ਸਿਰਫ ਤੁਹਾਡਾ ਮਨਸ਼ਾ ਕੀ? ਲੋਕਾਂ ਦੇ ਵਿੱਚ ਗਲਤ ਪ੍ਰਚਾਰ ਕਰਨਾ, ਭਰਮ ਭੁਲੇਖਾ ਪਾਉਣਾ। ਤੇ ਇਸ ਕਰਕੇ ਮੈਂ ਤੁਹਾਨੂੰ ਲਾਹਨਤੀ ਸ਼ਬਦ ਵਰਤ ਰਿਹਾ, ਕਿਉਂਕਿ ਜਿਹੜਾ ਬੰਦਾ ਕਿਸੇ ਘਰ ਦੇ ਨਾਲ ਜੁੜਿਆ ਹੀ ਨਾ ਹੋਵੇ, ਉਹਨੂੰ ਉਸ ਘਰ ਦੀ ਤਕਲੀਫ ਲੈਣ ਦਾ ਕੋਈ ਮਤਲਬ ਨਹੀਂ ਹੁੰਦਾ। ਸਿਰਫ ਤੋਂ ਸਿਰਫ ਉਹ ਸ਼ੈਤਾਨੀ ਵਰਤਦਾ ਹੈ ਤੇ ਤੁਸੀਂ ਲੋਕ ਸਿਰਫ ਸ਼ੈਤਾਨੀ ਦੇ ਉੱਤੇ ਇਹ ਕੰਮ ਕਰ ਰਹੇ ਹੋ। ਸਾਨੂੰ ਕੋਈ ਫਿਕਰ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ ਕਿਸੇ ਦੀ ਵੀ। ਇਹ ਗੱਲ ਜ਼ਰੂਰ ਯਾਦ ਰੱਖਿਓ, ਅਸੀਂ ਤੁਹਾਡੇ ਮੂੰਹ ਤੋੜ ਜਵਾਬ ਦੇਣ ਵਾਸਤੇ ਜ਼ਰੂਰ ਸਮਰੱਥ ਹਾਂ ਕਿ ਜਿਹੜੀ ਪਾਰਟੀ ਨੂੰ ਤੁਸੀਂ ਵੋਟਾਂ ਪਾਉਂਦੇ ਜੇ, ਜਿਹੜੀ ਪਾਰਟੀ ਨਾਲ ਤੁਸੀਂ ਅੱਜ ਵੀ ਖੜਦੇ ਜੇ, ਉਹਨੇ ਪੰਜਾਬ ਲਈ ਕੀ ਕੀਤਾ, ਉਹਨੇ ਪੰਥ ਲਈ ਕੀ ਕੀਤਾ, ਆਪਦੇ ਘਰ ਬਹਿ ਕੇ, ਆਪਦੇ ਬਜ਼ੁਰਗਾਂ ਕੋਲ ਬਹਿ ਕੇ ਕਿਤੇ ਜ਼ਰੂਰ ਵਿਚਾਰ ਕਰਿਓ ਤੇ ਫੇਰ ਜਾ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਪੋਸਟ ਪਾਇਓ। ਫਿਰ ਤੁਹਾਨੂੰ ਤੁਹਾਡੀ ਵੇਖਾਂਗੇ ਕਿ ਤੁਹਾਡੀ ਜਿਹੜੀ ਜ਼ਮੀਰ ਹੈ ਉਹ ਸ਼ਰਾਰਤੀ ਹੈ ਕਿ ਪੰਜਾਬ ਪੰਜਾਬੀਅਤ ਨਾਲ ਖੜੀ ਹੈ।